Khuaspur T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਕੁਲਵੀਰ ਸਿੰਘ ਕੁੜਿਆਲ ਔਰ ਅੱਜ ਦੀਆਂ ਤਸਵੀਰਾਂ gurudwara ਜਨਮ ਸਥਾਨ Sant Baba Nidhan Singh Ji ਪਿੰਡ nadalon ਜ਼ਿਲ੍ਹਾ hoshiarpur ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਇਸੇ ਸਥਾਨ ਦੇ ਉੱਪਰ ਇੱਕ ਜੂਨ ਦੋ ਹਜ਼ਾਰ ਪੱਚੀ ਨੂੰ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ਼੍ਰੀ guru arjan dev ji ਔਰ ਘੱਲੂਘਾਰਾ ਦਿਵਸ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦੀ ਦਿਹਾੜਾ ਜਿਹੜਾ ਹੈਗਾ ਵਾ ਇੱਕ ਜੂਨ ਨੂੰ ਸਵੇਰੇ ਨੌ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਔਰ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਦੀ ਯੋਗ ਅਗਵਾਈ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪਿੰਡ nadalon ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਦੱਸ ਦੇਈਏ ਕਿ ਇਸ ਮੌਕੇ ਪੰਥ ਦੇ ਮਹਾਨ ਵਿਦਵਾਨ ਰਾਗੀ ਢਾਡੀ ਕਵਿਸ਼ਰੀ ਜਥੇ ਜਿਹੜੇ ਆ ਪਹੁੰਚ ਰਹੇ ਹਨ, ਆਪਣੀ ਹਾਜ਼ਰੀ ਲਗਵਾ ਰਹੇ ਹਨ। ਔਰ ਇਸ ਮੌਕੇ ਦੱਸ ਦਈਏ ਕਿ ਅੱਜ ਉਨੱਤੀ ਤਰੀਕ ਤੋਂ ਲੈ ਕੇ ਇਕੱਤੀ ਮਈ ਤੱਕ ਅ, ਸੰਤਾਂ ਵੱਲੋਂ ਜਿਹੜਾ ਹੈਗਾ ਅਖੰਡ ਜਾਪ ਨਾਮ ਸਿਮਰਨ ਜਿਹੜਾ ਕਰਵਾਇਆ ਜਾ ਰਿਹਾ, ਜਿ- ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ gurudwara ਜਨਮ ਸਥਾਨ Sant Baba Nidhan Singh Ji ਪਿੰਡ nadalon ਤੋਂ ਸੰਗਤ ਜਿਹੜੀ ਹੈ ਇਸ ਵੇਲੇ ਜਿਹੜਾ ਹੈਗਾ ਅਖੰਡ ਜਾਪ ਨਾਮ ਸਿਮਰਨ ਕਰ ਰਹੀ ਹੈ। ਤੁਸੀਂ।
ਤੁਸੀਂ ਲਾਈਵ ਤਸਵੀਰਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕਦੇ ਹੋ। ਔਰ ਦੱਸ ਦਈਏ ਕਿ ਮਿਤੀ ਇੱਕ ਜੂਨ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਵੇਰੇ ਨੌ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਅ, ਸਜੇ ਦੀਵਾਨਾਂ ਦੇ ਵਿੱਚ ਜਿਹੜੇ ਆ ਪੰਥ ਦੇ ਮਹਾਨ ਰਾਗੀ ਢਾਡੀ kavishari ਜਥੇ ਪਹੁੰਚ ਰਹੇ ਹਨ, ਜਿਨ੍ਹਾਂ ਦੇ ਵਿੱਚ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲੇ ਔਰ ਗਿਆਨੀ ਗੁਰਕੀਰਤ ਸਿੰਘ ਜੀ ਜਿਹੜੇ ਆ ਐਮ ਏ, ਉਹ ਆਪਣੀ ਜਿਹੜੇ ਹੈਗੇ ਆ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨਗੇ। ਔਰ ਇਸ ਮੌਕੇ ਅ, ਮ- ਅ, ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ ਜਿਹੜੀ ਆਪਣੀ ਹਾਜ਼ਰੀ ਲਗਵਾਈ ਜਾ ਰਹੀ ਹੈ। ਸੋ ਸੰਗਤਾਂ ਨੂੰ Khuaspur Tv Channel ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਮਿਤੀ ਇੱਕ ਜੂਨ ਦਿਨ ਐਤਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਸ਼ਹੀਦੀ ਸਮਾਗਮਾਂ ਦੇ ਵਿੱਚ ਆਪਣੀ ਹਾਜ਼ਰੀ ਭਰੋ ਜੀ। ਔਰ ਇਸ ਮੌਕੇ ਜਿਹੜੇ ਗੁਰੂ ਕੇ ਅਤੰ- ਅ, ਲੰਗਰ ਅਤੁੱਟ ਵਰਤਾਏ ਜਾਣਗੇ। ਔਰ ਅ, ਸਾਰੀ ਜਿਹੜੀ ਆ ਇਸ ਸਮਾਗਮ ਦੀ ਜਿਹੜੀ ਵਿਸ਼ੇਸ਼ ਕਵਰੇਜ ਜਿਹੜੀ Khuaspur Tv Channel ਰਾਹੀਂ ਜਿਹੜੀ ਤੁਹਾਨੂੰ ਦਿਖਾਈ ਜਾਵੇਗੀ। ਔਰ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ Khuaspur Tv Channel ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਔਰ ਅੱਜ ਦੀ ਜਿਹੜੀ ਵਿਸ਼ੇਸ਼ ਤੁਸੀਂ ਰਿਪੋਰਟ, ਵਿਸ਼ੇਸ਼ ਕਵਰੇਜ ਜਿਹੜੀ ਹੈ Khuaspur Tv Channel ਦੇ ਮਾਧਿਅਮ ਰਾਹੀਂ ਪਿੰਡ Nadalon ਤੋਂ ਦੇਖ ਰਹੇ ਹੋ। ਔਰ ਮੈਂ ਤੁਹਾਡਾ ਆਪਣਾ ਕੁਲਵੀਰ ਸਿੰਘ ਕੁੜਿਆਲ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ Khuaspur T V ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਇਸ ਚੈਨਲ ਉੱਤੇ ਤੁਹਾਨੂੰ ਹਮੇਸ਼ਾ ਹੀ ਜਾਣਕਾਰੀ ਭਰਪੂਰ ਖਬਰਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਸੋ ਜੁੜੇ ਰਹੋ Khuaspur Tv Channel ਦੇ ਨਾਲ।